ਮੇਰੇ ਵੱਲੋਂ ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਵਲੀਨ ਕੌਰ ਹੈ ਅਤੇ ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਜੈਵਿਕ ਖੇਤੀ ਬਾਰੇ ਦੱਸਾਂਗੀ। ਜੈਵਿਕ ਖੇਤੀ ਨੂੰ ਅਸੀਂ ਕੁਦਰਤੀ ਖੇਤੀ ਵੀ ਆਖ ਸਕਦੇ ਹਾਂ। ਇਹ ਖੇਤੀ ਦਾ ਉਹ ਢੰਗ ਹੈ ਜਿਸ ਵਿੱਚ ਅਸੀਂ ਹਰੀਆਂ ਖਾਦਾਂ ਬਿਨਾਂ ਰੇਹਾਂ ਸਪਰੇਆਂ ਤੋਂ ਤਿਆਰ ਕਰਦੇ ਹਾਂ। ਜੈਵਿਕ ਖੇਤੀ ਵਿੱਚ ਕੁਦਰਤੀ ਖਾਦਾਂ, ਮੁਰਗਿਆਂ ਦੀ ਖਾਦ ਅਤੇ ਰੂੜੀ ਦੀ ਖਾਦ ਸ਼ਾਮਿਲ ਹੁੰਦੀ ਹੈ। ਜੈਵਿਕ ਖੇਤੀ ਵਿੱਚ ਕੁਦਰਤੀ ਖਾਦਾਂ ਅਤੇ ਹਰੀਆਂ ਖਾਦਾਂ ਕੁਦਰਤੀ ਢੰਗ ਨਾਲ ਤਿਆਰ ਕੀਤੀਆਂ ਜਾਂਦੀਆਂ ਹਨ। ਇਸ ਨੂੰ ਅਸੀਂ ਘਰ ਵੀ ਤਿਆਰ ਕਰ ਸਕਦੇ ਹਾਂ, ਜਿਵੇਂ ਹਰ ਰੋਜ਼ ਇੱਕ ਟੋਏ ਵਿੱਚ ਸਬਜ਼ੀਆਂ ਦੇ ਛਿਲਕੇ ਅਤੇ ਫਲਾਂ ਦੇ ਛਿਲਕੇ ਪਾਈਏ ਅਤੇ ਉਸ ਉੱਪਰ ਥੋੜ੍ਹੀ ਥੋੜ੍ਹੀ ਮਿੱਟੀ ਸੁੱਟੀਏ। ਛੇ ਮਹੀਨੇ ਬਾਅਦ ਉਹ ਖਾਦ ਬਣ ਜਾਏਗੀ। ਜੈਵਿਕ ਖੇਤੀ ਇੱਕ ਬਦਲਵੀਂ ਪ੍ਰਣਾਲੀ ਹੈ, ਭਾਵ ਇੱਕ ਫਸਲ ਵਾਰ-ਵਾਰ ਨਾ ਬੀਜੋ, ਜਿਵੇਂ ਸਾਡੇ ਕਿਸਾਨ ਆਮ ਤੌਰ 'ਤੇ ਕਰਦੇ ਹਨ। ਕਣਕ ਅਤੇ ਝੋਨੇ ਨੂੰ ਬਦਲ ਬਦਲ ਕੇ ਉਗਾਓ ਤਾਂ ਕਿ ਮਿੱਟੀ ਦੀ ਪੌਸ਼ਟਿਕਤਾ ਵੱਧ ਸਕੇ। ਮਿੱਟੀ ਵਿੱਚ ਨਾਈਟ੍ਰੋਜਨ ਨੂੰ ਠੀਕ ਕਰਨ ਲਈ ਫਲੀਦਾਰ ਬੂਟੇ ਲਗਾਏ ਜਾਂਦੇ ਹਨ। ਧੰਨਵਾਦ।
ਬਿਮਾਰੀਆਂ, ਅਸੀਂ ਦੇਖਦੇ ਹਾਂ ਕਿ ਲੋਕ ਗੋਡੇ ਦਰਦ, ਜੋੜ ਦਰਦ ਦਾ ਸ਼ਿਕਾਰ ਆਮ ਹੀ ਹਨ। ਇਹ ਸਭ ਆਪਣੇ ਖਾਣ ਪੀਣ 'ਤੇ ਨਿਰਭਰ ਕਰਦਾ ਹੈ। ਪਹਿਲਾਂ ਆਖਦੇ ਸੀ ਕਿ ਮਿਲਕ is complete diet, ਪਰ ਹੁਣ ਉਹ ਵੀ ਨਹੀਂ ਰਿਹਾ, ਕਿਉਂਕਿ ਪਸ਼ੂ ਵੀ ਆਪਣਾ ਚਾਰਾ ਕੀਟਨਾਸ਼ਕ ਛਿੜਕੀਆਂ ਦਵਾਈਆਂ ਵਾਲਾ ਖਾਂਦੇ ਹਨ ਅਤੇ ਇਸ ਦਾ ਅਸਰ ਉਹਨਾਂ ਦੇ ਦਿੱਤੇ ਦੁੱਧ 'ਤੇ ਵੀ ਪੈਂਦਾ ਹੈ। ਧੰਨਵਾਦ।
Good morning. Today we know about immigration. Immigration ਉਹ ਹੁੰਦਾ ਜਦੋਂ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਕੰਮ ਕਾਰ ਕਰਦੇ ਹਾਂ ਜਾਂ ਆਪਾਂ ਉੱਥੇ ਪਰਮਾਨੈਂਟ ਰੈਜ਼ੀਡੈਂਟ ਬਣਨਾ ਚਾਹੁੰਦੇ ਹਾਂ, ਉਹਨੂੰ ਇਮੀਗ੍ਰੇਸ਼ਨ ਕਿਹਾ ਜਾਂਦਾ। Immigration has many type many types of visas like tourist visa, spouse visa, study visa ਤੇ employment visa and research visa.
Spouse visa spouse visa ਦੇ ਵਿੱਚ ਇੱਕ ਕਪਲ, ਮੈਰਿਡ ਕਪਲ ਹੀ ਜਾ ਸਕਦਾ ਹੈ। ਉਹਦੇ ਵਿੱਚ ਨਾ ਉਹਨਾਂ ਦਾ ਕੋਈ ਬ੍ਰਦਰ ਸਿਸਟਰ, ਨਾ ਹੀ ਉਹਨਾਂ ਦਾ ਬੱਚਾ ਵੀ ਨਹੀਂ ਜਾ ਸਕਦਾ। ਇਹਦੇ ਵਿੱਚ ਉਹਨਾਂ ਦੀ ਐਜੂਕੇਸ਼ਨ ਦੇਖੀ ਜਾਂਦੀ ਆ ਤੇ ਉਹਨਾਂ ਦੀ ਜਿਹੜੀ ਡਾਕੂਮੈਂਟਰੀ ਆ, ਉਹ ਇਕੱਠਿਆਂ ਦੀ ਹੀ ਹੁੰਦੀ ਆ। ਵਿਜ਼ਿਟਰ ਵੀਜ਼ਾ ਛੇ ਮੰਥਸ ਦਾ ਹੁੰਦਾ ਵਾ। ਇਹਦੇ ਵਿੱਚ ਆਪਾਂ ਨੂੰ ਮਲਟੀਪਲ ਵੀਜ਼ਾਸ ਮਿਲਦੇ ਆ। ਇਹਦੇ ਵਿੱਚ ਆਪਾਂ ਨੂੰ ਛੇ ਮੰਥਸ ਤੋਂ ਬਾਅਦ ਕੋਈ ਵੀ ਕੰਟਰੀ ਨੂੰ ਛੱਡਣਾ ਪੈਂਦਾ ਹੈ। ਇਹ ਵੀਜ਼ਾਸ ਨੂੰ ਜੇ ਆਪਾਂ ਛੇ ਮੰਥਸ ਤੋਂ ਬਾਅਦ ਆਪਾਂ ਕੋਈ ਵੀ ਕੰਟਰੀ ਨਹੀਂ ਛੱਡਦੇ, ਤਾਂ ਉਧਰ ਦੀ ਗਵਰਨਮੈਂਟ ਆ ਜਿਹੜੀ, ਉਹ ਆਪਣੇ ਤੇ ਕੋਈ ਵੀ ਐਕਸ਼ਨ ਲੈ ਸਕਦੀ ਹੈ।
ਤੇ ਜਿਹੜਾ ਸਟੱਡੀ ਵੀਜ਼ਾ ਹੁੰਦਾ ਹੈ, ਉਹਨੂੰ ਸਟੂਡੈਂਟ ਵੀਜ਼ਾ ਵੀ ਕਿਹਾ ਜਾਂਦਾ ਹੈ। ਤੇ ਸਟੱਡੀ ਵੀਜ਼ਾ ਜਿਹੜਾ ਹੈ, ਉਹ ਸਟੂਡੈਂਟ ਲਈ ਹੁੰਦਾ ਹੈ। ਤੇ ਸਟੂਡੈਂਟ ਪਹਿਲਾਂ ਜਿਹੜੇ ਸੀਗੇ, ਉਹ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਬਾਹਰ ਚਲੇ ਜਾਂਦੇ ਸੀ, ਪਰ ਹੁਣ ਇੱਦਾਂ ਨਹੀਂ ਹੁੰਦਾ। ਹੁਣ ਬੱਚੇ ਨੂੰ ਗ੍ਰੈਜੂਏਸ਼ਨ ਕਰਨੀ ਵੀ ਬਹੁਤ ਜ਼ਰੂਰੀ ਹੈ ਤੇ ਗ੍ਰੈਜੂਏਟ ਵਿੱਚੋਂ ਸਿਕਸਟੀ ਫਾਈਵ ਪਰਸੈਂਟ ਜਿਹੜੇ ਬੱਚੇ ਦੀ ਪਰਸੈਂਟੇਜ ਆ, ਉਹ ਆਉਣੀ ਚਾਹੀਦੀ ਆ। ਜੇਕਰ ਬੱਚੇ ਦੀ ਪਰਸੈਂਟੇਜ ਸਿਕਸਟੀ ਫਾਈਵ ਨਹੀਂ ਆਉਂਦੀ, ਤਾਂ ਕਰਕੇ ਉਹਨਾਂ ਤਾਂ ਉਹਨਾਂ ਦਾ ਵੀਜ਼ਾ ਜਿਹੜਾ ਇਹ ਨਹੀਂ ਲੱਗੇਗਾ।
ਇਹਦੇ ਲਈ ਜਿਹੜੀ ਡਾਕੂਮੈਂਟਰੀ ਚਾਹੀਦੀ ਆ, ਉਹ ਹੁੰਦਾ ਇੱਕ ਬੈਂਕ ਸਟੇਟਮੈਂਟ, ਆਪਣਾ ਲਾਸਟ ਥ੍ਰੀ ਮੰਥਸ ਦੇ ਫੰਡਸ, ਆਪਣਾ ਕੋਈ ਬਿਜ਼ਨਸ ਹੋਣਾ ਚਾਹੀਦਾ ਹੈ ਜਾਂ ਫਿਰ income proof।
Employment visa employment visa ਦੇ ਵਿੱਚ ਆਪਣੇ ਕੋਲ ਕੋਈ ਸਕਿੱਲਸ ਹੋਣੇ ਚਾਹੀਦੇ, ਜਿਹਦੇ ਰਾਹੀਂ ਆਪਾਂ ਉੱਥੇ ਜਾ ਕੇ ਵਰਕ ਕਰ ਜਾ ਸਕਦੇ ਹੈਗੇ।
ਇਹ ਸਾਰਾ ਪ੍ਰੋਸੈਸ ਪੰਤਾਲੀ ਡੇਜ਼ ਦਾ ਹੁੰਦਾ ਹੈ। ਜੇਕਰ ਪੰਤਾਲੀ ਡੇਜ਼ ਦੇ ਵਿੱਚ ਤੁਹਾਡਾ ਵੀਜ਼ਾ ਨਹੀਂ ਆਉਂਦਾ, ਤਾਂ ਜਾਂ ਤਾਂ ਉਹ ਰਿਫਿਊਜ਼ ਹੋ ਜਾਂਦੀ ਹੈ ਤੁਹਾਡੀ ਫਾਈਲ ਜਾਂ ਫਿਰ ਉਹ ਡਿਕਲੇਅਰ ਹੋ ਜਾਂਦਾ ਹੈ। Thank you.
ਚੱਕ ਲੈ ਨੂੰ।
ਮੇਰਾ ਨਾਮ ਸੁਖਮਨਪ੍ਰੀਤ ਕੌਰ ਹੈ ਅਤੇ ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਡਾ ਮਾਡਲ ਵੇਸਟ ਮਟੀਰੀਅਲ 'ਤੇ ਹੈ। ਆਹ ਅਸੀਂ ਵੰਗਾਂ ਤੋਂ ਬਣਾਇਆ ਹੈ। ਇਸ ਨੂੰ ਅਸੀਂ ਇਸ ਨੂੰ ਅਸੀਂ ਪੱਛਮ ਨਾਲ ਕਵਰ ਕੀਤਾ ਹੈ ਅਤੇ ਆਹ ਜਿਹੜੇ ਫਲਾਵਰਸ ਨੇ, ਇਹ ਅਸੀਂ ਪੱਛਮ ਅਤੇ ਪੈਨ ਤੋਂ ਬਣਾਏ ਨੇ। ਇਹਨੂੰ ਅਸੀਂ as a wall hanging use ਕਰ ਸਕਦੇ ਹਾਂ।
My name is Rupa Kumari. I read in eighth class. ਅੱਜ ਅਸੀਂ ਤੁਹਾਡੇ ਸਾਹਮਣੇ ਵੇਸਟ ਮਟੀਰੀਅਲ ਦੇ ਟੌਪਿਕ ਦੱਸਣ ਜਾ ਰਹੇ ਹਾਂ। ਇਹ ਅਸੀਂ ਆਂਡੇ ਦੇ ਟਰੇ ਤੋਂ ਬਣਾਇਆ ਵਾ। ਜਿਹੜਾ ਆਪਾਂ ਵੇਸਟ ਸੱਟਦੇ ਨੇ, ਉਹਨੂੰ ਸੁੱਟਣਾ ਨਹੀਂ ਚਾਹੀਦਾ। ਉਹਦੇ ਉੱਤੇ ਸਪਰੇਅ ਕਲਰ ਸਪਰੇਅ ਕਲਰ ਨਾਲ ਸਪਰੇਅ ਕਰਕੇ ਇਹਨੂੰ ਵਾਲ ਹੈਂਗਿੰਗ ਬਣਾ ਸਕਦੇ ਆ।
ਮੇਰਾ ਨਾਮ ਨਵਪ੍ਰੀਤ ਕੌਰ ਹੈ ਅਤੇ ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਸਾਡਾ ਟੋਪਿਕ ਹੈਗਾ ਵੇਸਟ ਮਟੀਰੀਅਲ। ਆਹ ਅਸੀਂ ਜਿਹੜੇ ਆਪਾਂ ਵੇਸਟ ਚਮਚੇ ਸੱਟ ਦਿੰਦੇ ਹਾਂ ਪਲਾਸਟਿਕ ਦੇ, ਆਪਾਂ ਸੁੱਟਣੇ ਨਹੀਂ ਚਾਹੀਦੇ, ਉਹਨਾਂ ਦਾ ਆਪਾਂ ਨੂੰ ਵਰਤੋਂ ਕਰਨੀ ਚਾਹੀਦੀ। ਇਹਦੇ ਵਿੱਚ ਆਪਾਂ ਕੈਂਡਲ ਵਗੈਰਾ ਰੱਖ ਕੇ ਅਤੇ ਇਹਨੂੰ ਆਪਾਂ ਮਤਲਬ ਸ਼ੋਅ ਪੀਸ ਲਈ ਰੱਖ ਸਕਦੇ ਟੇਬਲ ਵਗੈਰਾ 'ਤੇ। ਅਤੇ ਅਸੀਂ ਆਹ ਸੀਖਾਂ ਵਾਲੀ ਡੱਬੀ ਤੋਂ ਬਣਾਏ। ਜਿਹੜੀ ਆਪਾਂ ਸੀਖਾਂ ਵਾਲੀਆਂ ਡੱਬੀਆਂ ਨੂੰ ਖਾਲੀ ਹੋ ਕੇ ਸੈ ਖਾਲੀ ਹੋ ਜਾਂਦੀਆਂ, ਆਪਾਂ ਸੱਟ ਦਿੰਦੇ ਹਾਂ, ਆਪਾਂ ਨੂੰ ਸੁੱਟਣੀਆਂ ਨਹੀਂ ਚਾਹੀਦੀਆਂ। ਉਹਨਾਂ ਨੂੰ ਆਪਾਂ ਨੂੰ ਵਰਤੋਂ ਕਰਕੇ ਆਪਾਂ ਨੂੰ ਉਹਨਾਂ ਨੂੰ ਵਾਲ ਹੈਂਗਿੰਗ ਵਗੈਰਾ ਬਣਾ ਸਕਦੇ ਹਾਂ। ਇਹਨੂੰ ਅਸੀਂ ਵਾਲ ਹੈਂਗਿੰਗ 'ਤੇ ਯੂਜ਼ ਕਰ ਸਕਦੇ ਹਾਂ। Thank you.
Good morning. ਜਿਵੇਂ ਕਿ ਤੁਸੀਂ ਜਾਣਦੇ ਆ, ਆਪਾਂ ਵੇਸਟ ਮਟੀਰੀਅਲ ਨੂੰ ਸੱਟ ਦਿੰਦੇ ਹਾਂ। ਜੇਕਰ ਆਪਾਂ ਵੇਸਟ ਮਟੀਰੀਅਲ ਨੂੰ ਇਕੱਠਾ ਕਰਕੇ ਰੱਖੀਏ ਤਾਂ ਆਪਾਂ ਉਹ ਤੋਂ ਕਿੰਨਾ ਕੁਛ ਬਣਾ ਸਕਦੇ ਹਾਂ। ਜਿਵੇਂ ਕਿ ਅਸੀਂ ਇੱਕ ਪੈਨ ਹੋਲਡਰ ਬਣਾਇਆ ਹੈ। ਇਹ ਪੈਨ ਹੋਲਡਰ ਹੀ ਨਹੀਂ ਹੈ, ਇਹਦੇ ਵਿੱਚ ਦੋ ਡਰੋਜ਼ ਵੀ ਹਨ, ਜਿਹਦੇ ਵਿੱਚ ਆਪਾਂ ਕੁਛ ਵੀ ਛੋਟੀ ਮੋਟੀ ਚੀਜ਼ ਰੱਖ ਸਕਦੇ ਹਾਂ। ਇਹ ਆਪਣਾ ਪੈਨ ਹੋਲਡਰ ਕਾਰਡਬੋਰਡ ਦੀ ਹੈਲਪ ਨਾਲ ਬਣਿਆ ਹੈ। ਧੰਨਵਾਦ।
Good morning to all of you. My name is Jashanpreet Kaur. I am a student of sixth class. ਜਿਵੇਂ ਕਿ ਆਪਾਂ ਵੇਸਟ ਚੀਜ਼ਾਂ ਨੂੰ ਆਪਾਂ ਸੱਟ ਦਿੰਦੇ ਹਾਂ, ਉਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ। ਉਹਨਾਂ ਨੂੰ ਇਕੱਠੇ ਕਰਕੇ ਬਹੁਤ ਸਾਰੇ ਆਕਾਰ 'ਚ ਵਿੱਚ ਬਦਲ ਦਿੰਦੇ ਆ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਅਸੀਂ ਅਲਮੀਰਾ ਤਿਆਰ ਕੀਤੀ ਹੈ। ਇਹ ਅਸੀਂ ਕਾਰਡਬੋਰਡ ਦੀ ਹੀ ਤਿਆਰ ਕੀਤੀ ਹੋਈ ਆ, ਜਿਸ ਵਿੱਚ ਆਪਾਂ ਆਪਣਾ ਛੋਟਾ ਮੋਟਾ ਜਿਹੜਾ ਕੀ ਸਮਾਨ ਆ, ਉਹ ਆਪਾਂ ਰੱਖ ਸਕਦੇ। ਧੰਨਵਾਦ।
Good morning. ਜਿਵੇਂ ਕਿ ਅਸੀਂ ਬਲਬ ਪੁਰਾਣੇ ਬਲਬਾਂ ਨੂੰ ਸੁੱਟ ਦਿੰਦੇ ਹਾਂ, ਉਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ। ਉਹਨਾਂ ਦਾ ਅਸੀਂ ਸਨੋਮੈਨ ਅਤੇ ਮਸ਼ਰੂਮ ਤਿਆਰ ਕੀਤਾ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ। ਅਤੇ ਸਾਨੂੰ ਪੁਰਾਣੀਆਂ ਬੋਤਲਾਂ ਨੂੰ ਵੀ ਨਹੀਂ ਸੁੱਟਣਾ ਚਾਹੀਦਾ ਹੈ, ਜਿਸ ਦਾ ਅਸੀਂ ਇੱਕ ਗਮਲਾ ਵੀ ਰੈਡੀ ਕੀਤਾ ਹੈ ਅਤੇ ਅਸੀਂ ਇੱਕ ਸਪੂਨ ਹੋਲਡਰ ਵੀ ਰੈਡੀ ਕੀਤਾ ਹੈ, ਜੋ ਬੋਤਲਾਂ ਦਾ ਹੀ ਬਣਿਆ ਹੋਇਆ ਹੈ। ਧੰਨਵਾਦ।
Good morning to all of you. My name is Sumandeep Kaur and I am a student of plus one class. ਜਿਹੜਾ ਸਾ- ਅੱਜ ਆ ਸਾਡਾ ਇਹਦਾ ਮਾਡਲ ਆ, ਗੁੱਡ ਮੈਨਰਸ ਤੇ ਬੇਸਡ ਆ। ਗੁੱਡ ਮੈਨਰਸ ਦਾ ਮਤਲਬ ਆ ਚੰਗੀਆਂ ਆਦਤਾਂ, ਜਿਹੜੀਆਂ ਸਾਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਵਾ। ਜਿਹੜੀਆਂ ਚੰਗੀਆਂ ਆਦਤਾਂ ਵਾ, ਇਹਨਾਂ ਦੇ ਨਾਲ ਸਾਨੂੰ ਹਰ ਕਿਤੇ ਰਿਸਪੈਕਟ ਮਿਲਦੀ ਆ। ਚੰਗੀਆਂ ਆਦਤਾਂ ਦੇ ਵਿੱਚ ਸਭ ਤੋਂ ਪਹਿਲਾਂ ਸ਼ਾਮਿਲ ਹੁੰਦਾ ਵਾ ਪੋਲਾਈਟ ਬਿਹੇਵੀਅਰ, ਕਿ ਸਾਨੂੰ ਸਾਰਿਆਂ ਦੇ ਨਾਲ ਪੋਲਾਈਟ ਵੇ ਦੇ ਵਿੱਚ ਗੱਲ ਕਰਨੀ ਚਾਹੀਦੀ ਆ। ਜੇਕਰ ਅਸੀਂ ਪੋਲਾਈਟ ਵੇ ਦੇ ਵਿੱਚ ਗੱਲ ਕਰਾਂਗੇ ਤਾਂ ਸਾਨੂੰ ਸਾਰਿਆਂ ਤੋਂ ਰਿਸਪੈਕਟ ਮਿਲੂਗੀ। ਸੈਕਿੰਡ ਨੰਬਰ ਵਿੱਚ ਆਉਂਦਾ ਵਾ ਕਿ ਸਾਨੂੰ ਹਰ ਰੋਜ਼ ਹੈਲਥੀ ਫੂਡ ਈਟ ਕਰਨਾ ਚਾਹੀਦਾ ਵਾ, ਜਿਹਦੇ ਨਾਲ ਜਿਹੜੀ ਸਾਡੀ ਬਾਡੀ ਉਹ ਫਿਟ ਰਹਿੰਦੀ ਆ। ਥਰਡ ਨੰਬਰ ਤੇ ਆਉਂਦਾ ਵਾ ਕਿ ਸਾਨੂੰ ਹਰ ਰੋਜ਼ ਐਕਸਰਸਾਈਜ਼ ਕਰਨੀ ਚਾਹੀਦੀ ਆ। ਸੋ ਹੁਣ ਮੇਰੇ ਸਾਥੀ ਵਨ ਬਾਈ ਵਨ ਹਰੇਕ ਟੌਪਿਕ ਤੇ ਐਕਸਪਲੇਨ ਕਰਨਗੇ।
ਮੈਂ ਤੁਹਾਨੂੰ ਡਿਸਪਲਿਨ ਬਾਰੇ ਦੱਸਣਾ ਚਾਹੁੰਦੀ ਹਾਂ। ਡਿਸਪਲਿਨ ਦਾ ਮਤਲਬ ਅਨੁਸ਼ਾਸਨ ਹੈ। ਜਿੱਦਾਂ ਫੋਰਨ ਕੰਟਰੀਜ਼ ਦੇ ਬੱਚੇ ਡਿਸਪਲਿਨ 'ਚ ਰਹਿੰਦੇ ਆ, ਆਪਣੀਆਂ ਚੀਜ਼ਾਂ ਪ੍ਰੋਪਰ ਕਰਕੇ ਰੱਖਦੇ ਆ, ਸਾਨੂੰ ਵੀ ਉੱਦਾਂ ਡਿਸਪਲਿਨ 'ਚ ਰਹਿਣਾ ਚਾਹੀਦਾ ਅਤੇ ਆਪਣੀਆਂ ਚੀਜ਼ਾਂ ਪ੍ਰੋਪਰ ਕਰਕੇ ਰੱਖਣੀਆਂ ਚਾਹੀਦੀਆਂ। ਜਿੱਦਾਂ ਬੱਚੇ ਸੁਬਾਹ ਸਕੂਲ ਆਉਂਦੇ ਆ, ਇੱਥੇ ਛੇ ਘੰਟੇ ਰਹਿੰਦੇ ਆ ਅਤੇ ਫੁੱਲ ਡਿਸਪਲਿਨ ਵਿੱਚ ਰਹਿੰਦੇ ਆ, ਕਿਉਂਕਿ ਸਕੂਲ ਦਾ ਇਨਵਾਇਰਮੈਂਟ ਡਿਸਪਲਿਨਡ ਬਣਿਆ ਹੁੰਦਾ ਇਸ ਲਈ। ਅਤੇ ਉਹੀ ਬੱਚੇ ਘਰੇ ਜਾ ਕੇ ਡਿਸਪਲਿਨ ਭੁੱਲ ਜਾਂਦੇ ਆ ਅਤੇ ਆਪਣੇ ਪੇਰੈਂਟਸ ਦੇ ਨਾਲ ਜਾਂ ਵੱਡਿਆਂ ਦੇ ਨਾਲ ਰੂਡ ਬਿਹੇਵ ਕਰਨ ਲੱਗ ਜਾਂਦੇ ਆ। ਸੋ ਪੇਰੈਂਟਸ ਨੂੰ ਵੀ ਚਾਹੀਦਾ ਕਿ ਆਪਣੇ ਘਰ ਵਿੱਚ ਡਿਸਪਲਿਨ ਇਨਵਾਇਰਮੈਂਟ ਕ੍ਰੀਏਟ ਕਰਨ, ਤਾਂ ਕਿ ਬੱਚੇ ਸਕੂਲ ਦੇ ਨਾਲ ਨਾਲ ਘਰ ਵਿੱਚ ਵੀ ਡਿਸਪਲਿਨਡ ਬਣ ਕੇ ਰਹਿਣ।
ਗੁੱਡ ਮੈਨਰਸ ਦੀ ਸਭ ਗੁੱਡ ਮੈਨਰਸ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ ਦੂਸਰੇ ਰਿਸਪੈਕਟ ਕਰਨਾ। ਸਾਨੂੰ ਹਰ ਕਿਸੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਚਾਹੇ ਕੋਈ ਵੱਡਾ ਹੈ ਜਾਂ ਸਾਡੇ ਤੋਂ ਛੋਟਾ ਹੈ। ਜਿਵੇਂ ਸਕੂਲ ਦੇ ਵਿੱਚ ਅਸੀਂ ਸਾਡੇ ਟੀਚਰਸ ਦੀ ਕਰਦੇ ਹਾਂ, ਸਾਡੇ ਸੀਨੀਅਰਸ ਦੀ ਕਰਦੇ ਹਾਂ, ਉੱਦਾਂ ਹੀ ਸਾਨੂੰ ਸੁਸਾਇਟੀ ਦੇ ਵਿੱਚ, ਆਪਣੇ ਘਰ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਵੀ ਰਿਸਪੈਕਟ ਕਰਨੀ ਚਾਹੀਦੀ ਹੈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਸਟੂਡੈਂਟਸ ਨੂੰ ਸਿਖਾਉਣੀਆਂ ਸਿਰਫ ਪੇਰੈਂਟਸ ਦਾ ਕੰਮ ਨਹੀਂ ਆ, ਇਹ ਟੀਚਰਸ ਅਤੇ ਪੇਰੈਂਟਸ ਦਾ ਦੋਵਾਂ ਦਾ ਕੰਮ ਹੈ। ਫਿਰ ਹੀ ਬੱਚੇ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਗੇ।
ਗੁੱਡ ਮੈਨਰਸ ਨਾਲ ਪੋਲਾਈਟ ਵਰਡਸ ਦੀ ਇੰਪੋਰਟੈਂਸ ਵਧੀ ਹੈ। ਸਾਨੂੰ ਸਭ ਨਾਲ ਪੋਲਾਈਟ ਵੇ ਨਾਲ ਗੱਲ ਕਰਨੀ ਚਾਹੀਦੀ ਹੈ, ਚਾਹੇ ਉਹ ਆਪਣੇ ਤੋਂ ਛੋਟਾ ਹੋਵੇ, ਚਾਹੇ ਵੱਡਾ ਹੋਵੇ। ਪਲੀਜ਼, thank you ਅਤੇ ਸੋਰੀ ਯੂਜ਼ ਕਰਨਾ ਪੋਜ਼ੀਟਿਵ ਇਨਵਾਇਰਮੈਂਟ ਬਣਾਉਂਦਾ ਹੈ। ਇਹਦੇ ਨਾਲ classmates, teachers, elders comfortable feel ਕਰਦੇ ਨੇ।
ਕਲੀਨਨੈਸ ਵੀ ਗੁੱਡ ਮੈਨਰਸ ਦਾ ਇੰਪੋਰਟੈਂਟ ਪਾਰਟ ਆ। ਸਾਨੂੰ ਆਪਣੇ ਘਰ ਨੂੰ ਕਲੀਨ ਰੱਖਣਾ ਚਾਹੀਦਾ, ਆਪਣੇ ਕਲਾਸਰੂਮ ਨੂੰ ਕਲੀਨ ਰੱਖਣਾ ਚਾਹੀਦਾ, ਆਪਣੇ ਘਰ ਦਾ ਜੋ ਵੀ ਕੂੜਾ ਕਚਰਾ ਹੈ ਉਹਨੂੰ ਡਸਟਬਿਨ 'ਚ ਫੇਂਕਣਾ ਚਾਹੀਦਾ, ਆਪਣੇ ਬਾਹਰ ਨਹੀਂ ਫੇਂਕਣਾ ਚਾਹੀਦਾ।
ਜਿਵੇਂ ਕਿ ਮੇਰੀਆਂ ਸਾਥਣਾਂ ਨੇ ਤੁਹਾਨੂੰ ਦੱਸਿਆ ਕਿ ਜਿਹੜੀਆਂ ਚੰਗੀਆਂ ਆਦਤਾਂ ਵਾ, ਇਹਨਾਂ ਦੇ ਨਾਲ ਸਾਨੂੰ ਹਰ ਇੱਕ ਦੀ ਰਿਸਪੈਕਟ ਮਿਲਦੀ ਆ। ਸੋ ਜਿਹੜੀਆਂ ਚੰਗੀਆਂ ਆਦਤਾਂ ਵਾ, ਇਹਨਾਂ ਨੂੰ ਸਾਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਚਾਹੀਦਾ ਵਾ। ਜਿਵੇਂ ਆਪਾਂ ਦੇਖਦੇ ਆ, ਫੋਰਨ ਕੰਟਰੀ ਦੇ ਵਿੱਚ ਜਿਹੜੇ ਬੱਚੇ ਆ ਬਹੁਤ ਡਿਸਪਲਿਨ 'ਚ ਰਹਿੰਦੇ ਆ ਅਤੇ ਜਿਹੜੇ ਰੂਲਸ ਨੇ, ਭਾਵੇਂ ਸੜਕਾਂ ਦੇ ਨੇ, ਭਾਵੇਂ ਕੋਈ ਵੀ ਰੂਲਸ ਨੇ, ਫੋਲੋ ਕਰਦੇ ਨੇ। ਬਟ ਅਸੀਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ ਜਿਹੜੇ ਰੂਲ ਰੂਲ ਆ ਉਹ ਨਹੀਂ ਫੋਲੋ ਕਰਦਾ। ਕਿਉਂ ਨਹੀਂ ਕਰਦੇ? ਕਿਉਂਕਿ ਜਿਹੜੀ ਗਵਰਨਮੈਂਟ ਉਹਨੇ ਜਿਹੜੇ ਰੂਲਸ ਆ ਉਹ ਲਾਏ ਜ਼ਰੂਰ ਆ, ਪਰ ਜੇਕਰ ਨਹੀਂ ਲੋਕ ਨਹੀਂ ਫੋਲੋ ਕਰਦੇ ਤਾਂ ਉਹਨਾਂ 'ਤੇ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀਆਂ। ਸੋ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜੇ ਰੂਲਸ ਆ ਉਹ ਸਟ੍ਰਿਕਟ ਕਰਨ। Thank you ਜੀ।
ਆ ਜਾਣ। ਹਾਂਜੀ ਬੇਟਾ, ਇਸ ਤੋਂ ਬਾਅਦ ਐਲ ਕੇ ਜੀ ਕਲਾਸ ਰੈਡੀ ਰਹੇ। ਏਕਨੂਰ ਕੌਰ, ਸਮਰੀਤ ਕੌਰ, ਤਰਨਵੀਰ ਕੌਰ, ਅੰਗਦ ਸਿੰਘ, ਇੰਦਰਪ੍ਰੀਤ ਸਿੰਘ, ਹਰਮਨ। ਹਾਂਜੀ ਬੇਟਾ, ਨੈਕਸਟ ਕਲਾਸ ਹੈ ਯੂ ਕੇ ਜੀ। ਮੈਂ ਉਹਨਾਂ ਦੇ ਪੇਰੈਂਟਸ ਨੂੰ ਰਿਕੁਐਸਟ ਕਰਦੀ ਹਾਂ ਕਿ ਉਹ ਵੀ ਸਟੇਜ ਤੇ ਆ ਜਾਣ। ਮੈਂ ਉਹਨਾਂ ਬੱਚਿਆਂ ਦੇ ਨਾਮ ਅਨਾਉਂਸ ਕਰਨ ਜਾ ਰਹੀ ਹਾਂ। ਸਹਿਜਦੀਪ ਕੌਰ, ਮਨਵੀਰ ਕੌਰ, ਅਵਿਜੋਤ ਸਿੰਘ, ਫਤਿਹ, ਹਰਗੁਣ ਕੌਰ, ਸੁਖਮਨਵੀਰ ਕੌਰ।
ਨੈਕਸਟ ਕਲਾਸ ਅੱਠ, ਜਿਹੜੇ ਕਿ ਬੱਚੇ ਹੁਣ ਨਾਈਨਥ ਚ ਹੋ ਚੁੱਕੇ ਨੇ, ਰਾਜਵੀਰ ਕੌਰ, ਪਵਨ ਕੌਰ, ਸ਼ਿਵਰਾਮ ਕੌਰ। ਮੈਂ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਰਿਕੁਐਸਟ ਕਰ। Next class plus one medical, Amrit Kaur, Santam Singh.
ਇਸ ਲਾਹੌਰ ਤੇ ਸਰਕਾਰੇ ਖਾਲਸਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਫੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵੀਰ ਕੌਰ ਹੈ ਤੇ ਮੈਂ Blossom Public Senior Secondary School Chakar ਦੀ ਵਿਦਿਆਰਥਣ ਹੈ। ਮੈਨੂੰ ਇਸ ਸਕੂਲ ਵਿੱਚ ਪੜ੍ਹਦੇ ਹੋਏ ਪੰਜ ਸਾਲ ਹੋ ਚੁੱਕੇ ਹਨ ਤੇ ਮੇਰਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਸਕੂਲ ਦੇ ਵਿੱਚ ਇਕੱਲੀ ਪੜ੍ਹਾਈ ਨਹੀਂ ਹੁੰਦੀ, ਪੜ੍ਹਾਈ ਦੇ ਨਾਲ ਨਾਲ ਹੋਰ ਵੀ ਕਈ ਜ਼ਿਆਦਾ ਐਕਟੀਵਿਟੀਜ਼ ਹੁੰਦੀਆਂ ਨੇ। ਸਾਡੇ ਸਕੂਲ ਵਿੱਚ ਸਿਮਰਨਜੀਤ ਕੌਰ ਧੰਜਲ, ਜਿਨ੍ਹਾਂ ਨੇ ਬਾਕਸਿੰਗ ਗੇਮ ਦੇ ਵਿੱਚ ਨੈਸ਼ਨਲ ਲੈਵਲ, ਏਸ਼ੀਅਨ ਲੈਵਲ ਤੱਕ ਜਿੱਤਾਂ ਪ੍ਰਾਪਤ ਕਰਕੇ ਆਪਣੇ ਪੇਰੈਂਟਸ ਦਾ, ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਅਤੇ ਇਸ ਸਕੂਲ ਦੇ ਵਿੱਚ ਲੈਬਸ ਦੇ ਵਿੱਚ ਹੋਰ ਪ੍ਰੈਕਟੀਕਲਸ ਕਰਾਈਆਂ ਜਾਂਦੀਆਂ ਨੇ, ਬੱਚਿਆਂ ਨੂੰ ਖੇਡਣ ਮੈਚ ਖਿਡਾਏ ਜਾਂਦੇ ਹਨ, ਖੋ ਖੋ ਦੇ ਮੈਚ, ਫੁੱਟਬਾਲ ਦੇ ਮੈਚ, ਅਤੇ ਬਹੁਤ ਹੀ ਵਧੀਆ ਮੇਰਾ ਇਸ ਸਕੂਲ ਦੇ ਵਿੱਚ ਐਕਸਪੀਰੀਅੰਸ ਰਿਹਾ। Thank you.